ਸਤਿ ਸ੍ਰੀ ਅਕਾਲ ਦੋਸਤੋ, NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਕੁਝ ਦਿਨ ਪਹਿਲਾਂ ਆਪਾਂ ਛੋਟੀ ਨਦੀ ਅਤੇ ਵੱਡੀ ਨਦੀ ਬਾਰੇ ਗੱਲ ਕੀਤੀ ਸੀ, ਜਿਸ ਵਿੱਚ ਆਪ ਨੂੰ ਦਿਖਾਇਆ ਗਿਆ ਸੀ ਕਿ ਕਿਸ ਤਰ੍ਹਾਂ ਛੋਟੀ ਨਦੀ ਤਾਂ ਹਾਲੇ ਸ਼ੁਰੂਆਤ ਵਿੱਚ ਸਾਈਡਾਂ ਤੋਂ ਪੱਕੀ ਹੋ ਗਈ ਹੈ ਅਤੇ ਇਸ ਦੇ ਜ਼ਮੀਨੀ ਹਿੱਸਲੇ ਨੂੰ ਵੀ ਪੱਕਾ ਕਰ ਦਿੱਤਾ ਗਿਆ ਹੈ। ਪਰ ਦੋਸਤੋ, ਇਸ ਵਿੱਚ ਜੰਮੀ ਗੰਦਗੀ ਨੂੰ ਤੁਸੀਂ ਧਿਆਨ ਨਾਲ ਦੇਖੋ ਵੀ ਜਦੋਂ ਮੀਂਹ ਪੈਣੇ ਹਨ ਅਤੇ ਚਾਰੋਂ ਪਾਸੇ ਪਾਣੀ ਹੀ ਪਾਣੀ ਹੋਣਾ ਹੈ, ਤਾਂ ਕੀ ਇਹ ਨਦੀ ਉਸ ਪਾਣੀ ਨੂੰ ਆਪਣੇ ਅੰਦਰ ਸਮਾ ਸਕੇਗੀ? ਅਗਰ ਸਮਾ ਵੀ ਸਕੇਗੀ ਤਾਂ ਕਿੰਨਾ? ਅਤੇ ਉਸ ਤੋਂ ਬਾਅਦ ਉਹ ਪਾਣੀ ਇਹ ਗੰਦਗੀ ਅਤੇ ਇਸ ਦੀ ਸਫਾਈ ਨਾ ਹੋਣ ਦੇ ਚਲਦਿਆਂ ਇੰਨੀ ਕੀ ਜ਼ਿਆਦਾ ਪਾਣੀ ਨੂੰ ਆਪਣੇ ਅੰਦਰ ਤੋਂ ਬਾਹਰ ਕਰ ਦੇਵੇਗੀ ਕਿ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਏਗਾ ਅਤੇ ਲੋਕ ਇੱਕ ਵਾਰ ਮੁੜ ਹੜ੍ਹਾਂ ਦਾ ਸ਼ਿਕਾਰ ਹੋ ਜਾਣਗੇ। ਦੋਸਤੋ, ਆਹ ਜੋ ਤੁਸੀਂ ਨਦੀ ਦੇ ਵਿੱਚ ਬਣਿਆ ਢੇਰ ਦੇਖ ਰਹੇ ਹੋ, ਇਹ ਕੋਈ ਛੋਟੀ-ਮੋਟੀ ਨਦੀ ਨੂੰ ਆਰ-ਪਾਰ ਜਾਣ ਲਈ ਕੋਈ ਪੁਲੀ ਨਹੀਂ, ਬਲਕਿ ਇੱਕ ਗੰਦਗੀ ਦਾ ਢੇਰ ਹੈ, ਜਿਹਦੇ ਉੱਤੇ ਗੰਦਗੀ ਹੀ ਗੰਦਗੀ ਜਮ੍ਹਾਂ ਹੋਈ ਪਈ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਜਦੋਂ ਇਸ ਸੰਬੰਧੀ ਦੱਸਿਆ ਜਾਂਦਾ ਹੈ ਤਾਂ ਉਹ ਥੋੜ੍ਹੀ ਬਹੁਤੀ ਸਫਾਈ ਕਰਵਾਉਣੀ ਸ਼ੁਰੂ ਕਰ ਦਿੰਦੇ ਹਨ ਅਤੇ ਆਪਣੀਆਂ ਵੀਡੀਓਜ਼ ਅਤੇ ਪ੍ਰੈਸ ਨੋਟ ਜਾਰੀ ਕਰਕੇ ਅਖਬਾਰਾਂ, ਮੀਡੀਆ ਵਿੱਚ ਛਪਵਾ ਲੈਂਦੇ ਹਨ, ਪਰ ਅਸਲ ਕਾਰਨ ਦੂਰ ਕਰਨ ਦੀ ਉਹਨਾਂ ਦੀ ਕੋਈ ਵੀ ਮਨਸ਼ਾ ਜਿਹੜੀ ਹੈ ਉਹ ਨਜ਼ਰ ਨਹੀਂ ਆਉਂਦੀ, ਜਦੋਂ ਕਿ ਮੀਂਹ ਅਤੇ ਹੜ੍ਹ ਦਾ ਡਰ ਬਹੁਤ ਹੀ ਜ਼ਿਆਦਾ ਨੇੜੇ ਹੈ। ਸੋ ਆਪ ਜੀ ਦੇ ਧਿਆਨ ਹਿੱਤ ਲਿਆਉਣਾ ਚਾਹੁੰਦੇ ਹਾਂ ਕਿ ਨਦੀ ਦੇ ਆਲੇ ਦੁਆਲੇ ਦੇ ਦ੍ਰਿਸ਼ ਦੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਨਦੀ ਕਿੰਨੀ ਮਾੜੀ ਹਾਲਤ ਵਿੱਚ ਹੈ। ਨਦੀ ਦੇ ਆਲੇ ਦੁਆਲੇ ਇਹ ਲੱਗਿਆ ਹੋਇਆ ਮਿੱਟੀ ਦਾ ਢੇਰ, ਜਦੋਂ ਮੀਂਹ ਆਉਂਦਾ ਹੈ ਅਤੇ ਜਾਂ ਵੱਡੀ ਮਾਤਰਾ 'ਚ ਪਾਣੀ ਇਸ ਵਿੱਚ ਆਏਗਾ, ਤਾਂ ਇਹ ਮਿੱਟੀ ਦਾ ਢੇਰ ਰੁੜ੍ਹ ਰੁੜ੍ਹ ਕੇ ਇਸ ਨਦੀ ਵਿੱਚ ਹੀ ਚਲਾ ਜਾਏਗਾ ਅਤੇ ਮੁੜ ਗੰਦਗੀ ਦਾ ਢੇਰ ਬਣ ਜਾਏਗਾ। ਫਿਰ ਇਸ ਨੂੰ ਛੋਟੀ ਨਦੀ ਨਹੀਂ, ਬਲਕਿ ਛੋਟਾ ਗੰਦਾ ਨਾਲਾ ਕਿਹਾ ਜਾ ਸਕਦਾ ਹੈ। ਤਾਂ ਦੋਸਤੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਰਕਾਰਾਂ, ਉਹਦੇ ਅਧਿਕਾਰੀ ਅਤੇ ਰਾਜਨੀਤਿਕ ਲੀਡਰਾਂ ਦਾ ਕੰਮ ਸਿਰਫ ਆਪਣੀ ਚਮਕਾਣਾ ਹੁੰਦਾ ਹੈ, ਹੋਰ ਕੁਝ ਵੀ ਨਹੀਂ। ਲੋਕਾਂ ਦੀਆਂ ਸਮੱਸਿਆਵਾਂ ਦਾ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਇੱਕ ਗੱਲ ਹੈ, अपना काम बनता, भाड़ में जाए जनता। यही जो सिस्टम है वो यहाँ पर चल रहा है। तो आगे आपके साथ लेकर फिर पेश होंगे एक बार।